ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਆ ਵੀ ਸਾਰੇ ਜਾਣੇ ਆਪਣੇ ਠੀਕ ਠਾਕ ਹੋਵੋਗੇ। ਜੇਕਰ ਤੁਹਾਡਾ ਵੀ ਜਿਹੜਾ ਝੋਨਾ ਹੈ ਉਹ ਨਿਸਰ ਆਇਆ ਤੇ ਤੁਸੀਂ ਜਿਹੜੀ ਮੀਂਹ ਦੇ ਕਾਰਨ ਤੁਸੀਂ ਝੋਨੇ ਦੇ ਉੱਤੇ ਕੋਈ ਵੀ ਕਿਸੇ ਵੀ ਤਰੀਕੇ ਦੀ ਸਪਰੇਅ ਨਹੀਂ ਕਰ ਸਕੇ, ਤੇ ਹੁਣ ਜਿਹੜੇ ਝੋਨੇ 50 ਤੋਂ 80% ਨਿਸਰ ਆਏ ਨੇ ਤੇ ਉਹਨਾਂ ਦੇ ਵਿੱਚ ਜਿਹੜੀ ਹੁਣ ਬੂਰ ਪੈ ਰਿਹਾ ਏ, ਹੁਣ ਜਿਹੜੀ ਆਪਾਂ ਨੂੰ ਨਿਸਰੇ ਹੋਏ ਝੋਨੇ ਦੇ ਉੱਤੇ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ ਜਾਂ ਫਿਰ ਨਹੀਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਵੀ ਕਿਹੜੀ ਆਪਾਂ ਹੁਣ ਸਪਰੇਅ ਕਰ ਸਕਦੇ ਆ ਨਿਸਰੇ ਹੋਏ ਝੋਨੇ ਤੇ, ਆਪਾਂ ਨੂੰ ਕੋਈ ਬੈਡ ਇਫੈਕਟ ਤਾਂ ਨਹੀਂ ਪਊਗਾ ਵੀ ਆਪਾਂ ਸਪਰੇਅ ਕਰੀਏ ਜਾਂ ਫਿਰ ਨਾ ਕਰੀਏ। ਤੇ ਸਭ ਤੋਂ ਵੱਡੀ ਜਿਹੜੀ ਹੁਣ ਮੁਸ਼ਕਲ ਆ ਰਹੀ ਹੈ, ਜਿਹੜੇ ਝੋਨੇ ਦੇ ਵਿੱਚ ਜਿਹੜੇ ਹੁਣ ਮੁੰਜਰਾ ਦਾਗੀ ਹੋ ਰਹੀ ਆ, ਦਾਣੇ ਦਾਗੀ ਹੋ ਰਹੇ ਆ, ਕਾਲੀਆ ਮੁੰਜਰਾ ਨਿਕਲ ਰਹੀ ਆ, ਉਸ ਤੋਂ ਆਪਾਂ ਕਿਵੇਂ ਬਚਾਅ ਕਰ ਸਕਦੇ ਆ, ਉਸ ਦਾ ਕੋਈ ਹੱਲ ਹੈਗਾ ਜਾਂ ਫਿਰ ਨਹੀਂ, ਕਿਹੜੀ ਆਪਾਂ ਨੂੰ ਸਪਰੇਅ ਕਰਨੀ ਪਊਗੀ ਜਾਂ ਫਿਰ ਉਹਦਾ ਕੋਈ ਵੀ ਹੱਲ ਨਹੀਂ ਹੋ ਸਕਦਾ। ਸਾਰੀ ਅੱਜ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਹੋਰ ਆਪਣੇ ਦੋਸਤ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਆਪਣੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਪਹਿਲਾਂ ਤਾਂ ਹੁਣ ਕਿਸਾਨ ਭਰਾਵੋ, ਜਿਹੜੀ ਆਪਾਂ ਝੋਨੇ ਦੇ ਉੱਤੇ ਆਪਾਂ ਫੰਗੀਸਾਈਡ ਹੋ ਗਿਆ, ਤੇਲੇ ਦੀ ਸਪਰੇਅ ਹੋ ਗਿਆ, ਸੁੰਡੀ ਦੀ ਸਪਰੇਅ ਹੋ ਗਿਆ, ਇਸ ਵਾਰ ਜਿਹੜਾ ਮੌਸਮ ਖਰਾਬ ਕਰਕੇ ਕੋਈ ਵੀ ਜ਼ਿਮੀਂਦਾਰ ਭਰਾ ਜਿਹੜਾ ਸਪਰੇਅ ਕਰ ਨਹੀਂ ਸਕਿਆ, ਸਹੀ ਟਾਈਮ ਤੇ ਜਾਣੀ ਕਿ ਸਪਰੇਅ ਨਹੀਂ ਕਰ ਸਕਿਆ। ਜਿਹੜਾ ਸਹੀ ਟਾਈਮ ਹੁੰਦਾ, ਜਿਹੜੀ ਆਪਾਂ ਸਟੇਜ ਦੇ ਉੱਤੇ ਆਪਾਂ ਝੋਨੇ ਦੇ ਉੱਤੇ ਸਪਰੇਅ ਕਰਨੀ ਹੁੰਦੀ ਹੈ, ਇਸ ਵਾਰ ਜਿਹੜੇ ਜ਼ਿਮੀਂਦਾਰ ਭਰਾ ਨੇ ਉਹ ਸਾਰੇ ਸਹੀ ਟਾਈਮ ਤੇ ਸਪਰੇਅ ਨਹੀਂ ਕਰ ਸਕੇ। ਪਹਿਲਾਂ ਤਾਂ ਮੈਂ ਹੁਣ ਤੁਹਾਨੂੰ ਦੱਸ ਦਵਾਂ ਵੀ ਜੇ ਤੁਹਾਡਾ ਜਿਹੜਾ ਝੋਨਾ ਏ 50 ਤੋਂ 80% ਨਿਸਰ ਆਇਆ ਏ ਤੇ ਨਿਸਾਰਾ ਪੂਰੇ ਜ਼ੋਰ ਤੇ ਕਰ ਰਿਹਾ ਤੇ ਉਹਦੇ ਵਿੱਚ ਬੂਰ ਪੈ ਰਿਹਾ, ਜਿਵੇਂ ਆ ਤੁਸੀਂ ਝੋਨਾ ਦੇਖ ਲਓ, ਇਹਦੇ ਵਿੱਚ ਹੁਣ ਬੂਰ ਪਿਆ ਹੋਇਆ। ਬੂਰ ਦੇ ਸਮੇਂ ਤੁਸੀਂ ਬਿਲਕੁਲ ਵੀ ਕਦੇ ਵੀ ਝੋਨੇ ਦੇ ਵਿੱਚ ਨਾ ਤਾਂ ਵੜਨਾ ਹੈ, ਨਾ ਤੁਸੀਂ ਕੋਈ ਵੀ ਸਪਰੇਅ ਕਰਨੀ ਹੈ ਸਪਰੇਅ, ਕਿਉਂਕਿ ਜੇ ਆਪਾਂ ਆਹ ਵਾਲੀ ਸਟੇਜ ਦੇ ਉੱਤੇ ਜਦੋਂ ਹੁਣ ਪੋਲੀਨੇਸ਼ਨ ਹੋ ਰਹੀ ਹੈ, ਮੁੰਜਰਾ ਦੇ ਵਿੱਚੋਂ ਬੂਰ ਪੈ ਰਿਹਾ, ਜੇ ਆਪਾਂ ਕੋਈ ਵੀ ਕਿਸੇ ਵੀ ਤਰੀਕੇ ਦੀ ਆਪਾਂ ਝੋਨੇ ਦੇ ਵਿੱਚ ਸਪਰੇਅ ਕਰਤੀ, ਬੂਰ ਵੀ ਝੜੂਗਾ ਤੇ ਜਿਹੜੇ ਫਿਰ ਬਾਅਦ ਦੇ ਵਿੱਚ ਫੋਕ ਬਣਦੀ ਹੈ, ਦਾਣੇ ਆਪਣੇ ਖਾਲੀ ਰਹਿ ਜਾਣਗੇ, ਕਾਲੇ ਦਾਣੇ ਹੋ ਜਾਣਗੇ ਸਪਰੇਅ ਦੇ ਕਾਰਨ। ਇਸ ਕਰਕੇ ਆਹ ਵਾਲੀ ਗਲਤੀ ਆਪਾਂ ਬਿਲਕੁਲ ਨਹੀਂ ਕਰਨੀ ਸਪਰੇਅ ਕਰਨ ਲੱਗੇ। ਜੇ ਤੁਹਾਡੇ ਖੇਤ ਦੇ ਵਿੱਚ ਬਿਮਾਰੀ ਹੈਗੀ ਹੈ, ਤੁਹਾਨੂੰ ਐਮਰਜੈਂਸੀ ਲੋੜ ਹੈ ਵੀ ਆਪਾਂ ਨੂੰ ਸਪਰੇਅ ਕਰਨੀ ਓ ਕਰਨੀ ਪੈਣੀ ਹੈ, ਫਿਰ ਤੁਸੀਂ ਕਰਨਾ ਕੀ, ਉਹ ਵੀ ਮੈਂ ਤੁਹਾਨੂੰ ਇੱਕ ਤਰੀਕਾ ਦੱਸ ਦਿੰਦਾ। ਤੁਸੀਂ ਜਾਂ ਤਾਂ ਸੁਬਾਹ ਦੇ ਟਾਈਮ ਸੁਬਾਹ 6 ਵਜੇ ਤੋਂ ਲੈ ਕੇ 9 ਵਜੇ ਤੱਕ ਤੁਸੀਂ ਸਪਰੇਅ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸ਼ਾਮ ਦੇ ਟਾਈਮ 4 ਵਜੇ ਤੋਂ ਬਾਅਦ ਬਾਅਦ ਤੁਸੀਂ ਸਪਰੇਅ ਕਰ ਸਕਦੇ ਹੋ। ਤੁਸੀਂ ਆਪਣੇ ਖੇਤ ਦੇ ਵਿੱਚ ਵੀ ਦੇਖ ਲਿਓ, ਦੁਪਹਿਰ ਦੇ ਸਮੇਂ ਕੀ ਹੁੰਦਾ, ਸੁਬਾਹ ਤੋਂ ਲੈ ਕੇ ਦੁਪਹਿਰ ਤੱਕ ਜਿਹੜਾ ਦਾਣਾ ਖੁੱਲ੍ਹਦਾ, ਉਹਦੇ ਤੋਂ ਬੂਰ ਗਿਰਦਾ ਏ ਅਤੇ ਦਾਣਾ ਦਾ ਮੂੰਹ ਤੁਸੀਂ ਦੇਖੋਗੇ ਵੀ ਦਾਣੇ ਐਨ ਬੂਰ ਐਨ ਖਿਲ ਰਿਹਾ ਹੋਇਆ ਹੁੰਦਾ ਏ। ਉਹ ਜਿਹੜੀ ਪੋਲੀਨੇਸ਼ਨ ਦੀ ਜਿਹੜੀ ਸਟੇਜ ਹੁੰਦੀ ਹੈ, ਦੁਪਹਿਰ ਦੇ ਸਮੇਂ ਜਿਹੜਾ ਫੁੱਲ ਖਿੜਦੇ ਆ, ਬੂਰ ਖਿੜਦਾ ਅਤੇ ਦਾਣੇ ਦਾ ਮੂੰਹ ਜਿਹੜਾ ਖੁੱਲ੍ਹਾ ਹੁੰਦਾ। ਜੇ ਆਪਾਂ ਉਹ ਵਾਲੀ ਸਮੇਂ ਆਪਾਂ ਸਪਰੇਅ ਕਰਤੀ ਤਾਂ ਸਿੱਧੀ ਪ੍ਰੋਪਰ ਦਵਾਈ ਦਾਣੇ ਦੇ ਵਿੱਚ ਪੈ ਜਾਣੀ ਹੈ ਅਤੇ ਫਿਰ ਜਿਹੜਾ ਦਾਣੇ ਨੇ ਦਾਗੀ ਹੋ ਜਾਣਾ ਅਤੇ ਬਣਨੀ ਲਾਜ਼ਮੀ ਹੈ। ਇਸ ਕਰਕੇ ਜੇ ਤੁਸੀਂ ਸਪਰੇਅ ਐਮਰਜੈਂਸੀ ਕਰਨੀ ਵੀ ਚਾਹੁੰਦੇ ਹੋ ਤਾਂ ਤੁਸੀਂ ਸ਼ਾਮ ਟਾਈਮ ਜਾਂ ਸਵੇਰ ਟਾਈਮ, ਜਾਂ ਫਿਰ ਜੇ ਹੁਣ ਦੂਜੇ ਝੋਨੇ ਉਹ ਨੇ ਜਿਹੜੇ ਹੁਣ 10 ਤੋਂ 15% ਨਿਸਾਰਾ ਕਰ ਚੁੱਕੇ ਆ, ਉਹਨਾਂ ਦੇ ਵਿੱਚ ਆਪਾਂ ਸਪਰੇਅ ਕਰ ਸਕਦੇ ਹਾਂ, ਕਿਉਂਕਿ ਕੋਈ ਆਪਣਾ ਵੱਡਾ ਨੁਕਸਾਨ ਨਹੀਂ, ਕਿਉਂਕਿ ਆਪਾਂ ਨੂੰ ਫਾਇਦਾ ਹੀ ਮਿਲੂਗਾ। ਕਿਉਂਕਿ ਜਿਹੜੀ ਆਪਾਂ ਫੰਗੀਸਾਈਡ ਸਪਰੇਅ ਆਪਾਂ ਇੱਕ ਸਪਰੇਅ ਦੇਣੀ ਹੁੰਦੀ ਹੈ ਝੋਨੇ ਨੂੰ, ਉਹ ਗੋਭ ਸਮੇਂ ਆਪਾਂ ਜਦੋਂ ਗੋਭ ਦੇ ਵਿੱਚ ਝੋਨਾ ਹੁੰਦਾ ਏ ਉਦੋਂ ਆਪਾਂ ਕਰਨੀ ਹੁੰਦੀ ਹੈ, ਜਾਂ ਫਿਰ 5-7% ਜਦੋਂ ਝੋਨੇ ਨੇ ਨਿਸਾਰਾ ਕਰ ਰਿਹਾ ਉਦੋਂ ਆਪਾਂ ਜਿਹੜੀ ਸਪਰੇਅ ਕਰਨੀ ਹੁੰਦੀ ਹੈ। ਅਤੇ ਆਪਾਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ। ਜੇ ਤੁਹਾਡਾ ਜਿਹੜਾ ਝੋਨਾ ਏ 50 ਤੋਂ 70% ਨਿਸਰ ਵੀ ਆਇਆ ਅਤੇ ਤੁਹਾਡੇ ਖੇਤ ਦੇ ਵਿੱਚ ਕੋਈ ਵੀ ਬਿਮਾਰੀ ਨੇ ਅਟੈਕ ਨਹੀਂ ਕੀਤਾ, ਤਾਂ ਤੁਹਾਨੂੰ ਜਿਹੜੀ ਡਰਨ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਜਦੋਂ ਪੂਰਾ ਨਿਸਾਰਾ ਹੋ ਗਿਆ ਝੋਨੇ ਦਾ ਅਤੇ ਮੁੰਜਰਾਂ ਥੱਲੇ ਨੂੰ ਮੁੜਨੀਆਂ ਸ਼ੁਰੂ ਹੋ ਗਈਆਂ, ਉਦੋਂ ਜਿਹੜੀ ਤੁਸੀਂ ਸਪਰੇਅ ਹਲਕੀ ਜਿਹੀ ਸਪਰੇਅ ਮਾਰ ਸਕਦੇ ਹੋ, ਤੁਹਾਡਾ ਉਹ 'ਚ ਫਾਇਦਾ ਹੀ ਹੋਊਗਾ। ਜੇ ਬਿਮਾਰੀ ਹੈਗੀ ਹੈ ਤਾਂ ਆਪਾਂ ਨੂੰ ਜ਼ਰੂਰਤ ਹੈ, ਨਹੀਂ ਕੋਈ ਵੀ ਆਪਾਂ ਨੂੰ ਬੇਫਜ਼ੂਲ ਦੇ ਵਿੱਚ ਖਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਅਤੇ ਜਿਹੜੀ ਆ ਹੁਣ ਮੁੰਜਰਾ ਦਾਗੀ ਹੋ ਰਹੀ ਆ, ਉਹਦਾ ਕਿਸਾਨ ਭਰਾਵੋ ਕੋਈ ਵੀ ਹੱਲ ਨਹੀਂ, ਨਾ ਕੋਈ ਦਵਾਈ ਹੈ, ਨਾ ਕੋਈ ਸਪਰੇਅ ਹੈ। ਉਹ ਸਿਰਫ ਕਿਉਂਕਿ ਇੱਕ ਤਾਂ ਧੁੱਪ ਨਹੀਂ ਪਈ, ਹੁਣ ਸਾਰੇ ਸਮੇਂ ਜਿਹੜਾ ਮੀਂਹ ਪੈ ਰਿਹਾ, ਲਗਾਤਾਰ ਜਿਹੜਾ ਮੀਂਹ ਪਿਆ ਏ, ਉਹਦੇ ਕਾਰਨ ਜਿਹੜੀ ਆਪਣੀ ਥੋੜ੍ਹਾ ਬਹੁਤੀ ਜਿਹੜੀ ਇਸ ਵਾਰ ਦਿੱਕਤ ਆਈ ਹੈ, ਜਿਹੜੀ ਮੁੰਜਰਾ ਦਾਗੀ ਹੋਈ ਆ, ਉਹਦਾ ਕੋਈ ਵੀ ਹੱਲ ਨਹੀਂ। ਐਵੇਂ ਚੱਕਰਾਂ ਦੇ ਵਿੱਚ ਨਾ ਪਾਓ ਵੀ ਆਪਾਂ ਸਪਰੇਅ ਕਰਨ ਤੁਰ ਪਈਏ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਗੱਲਾਂ ਦਾ ਤੁਸੀਂ ਜ਼ਰੂਰ ਹੁਣ ਸਪਰੇਅ ਕਰਨ।